ਪੰਜਾਬ ਦੇ ਲੋਕ ਨਸ਼ੇ ਨੂੰ ਜੜ੍ਹ ਤੋਂ ਪੁੱਟਣ ਲਈ ਹੋਏ ਤਿਆਰ। ਦੋ ਹਜ਼ਾਰ ਚਾਰ ਸੌ ਉਨਤਾਲੀ ਪਿੰਡਾਂ ਨੇ ਲਿਆ ਨਸ਼ੇ ਦੇ ਵਿਰੁੱਧ ਸਟੈਂਡ। ਹੁਣ ਛੇਤੀ ਹੀ ਦੁਬਾਰਾ ਸਾਡਾ ਸੂਬਾ ਬਣੇਗਾ ਰੰਗਲਾ ਪੰਜਾਬ। ਆਪਣੇ ਹਜ਼ਾਰਾਂ ਨੌਜਵਾਨਾਂ ਨੂੰ ਗੁਆਉਣ ਮਗਰੋਂ ਹੁਣ ਨਸ਼ਾ ਤਸਕਰਾਂ ਦੇ ਵਿਰੁੱਧ ਗੁੱਸਾ ਪੂਰੇ ਪੰਜਾਬ ਦੇ ਵਿੱਚ ਹੈ, ਜੋ ਕਿ ਪੰਜਾਬ ਪੁਲਿਸ ਦੀ ਮੁਹਿੰਮ ਨਿਸ਼ਚੈ ਦਾ ਰੂਪ ਲੈ ਚੁੱਕਿਆ ਹੈ। ਇਸ ਮੁਹਿੰਮ ਦੇ ਵਿੱਚ ਨਸ਼ੇ ਤੇ ਕਾਬੂ ਪਾਉਣ ਦੇ ਲਈ ਜਦੋਂ ਪੰਜਾਬ ਦੀ ਪੁਲਿਸ ਨੇ ਪੰਜਾਬੀਆਂ ਤੋਂ ਸਾਥ ਮੰਗਿਆ ਤਾਂ ਪਿੰਡ-ਪਿੰਡ ਤੋਂ ਨਸ਼ਿਆਂ ਦਾ ਕੋਹੜ ਜੜ੍ਹ ਤੋਂ ਖਤਮ ਕਰਨ ਦੇ ਲਈ ਹਜ਼ਾਰਾਂ ਲੋਕ ਅੱਗੇ ਆ ਗਏ। ਇਸ ਦਾ ਅਸਰ ਵੱਡੇ ਪੱਧਰ ਦੇ ਉੱਪਰ ਦੇਖਣ ਨੂੰ ਮਿਲਿਆ ਹੈ, ਜਦੋਂ ਪਿੰਡ ਵਾਲਿਆਂ ਨੇ ਸੱਥ ਦੇ ਵਿੱਚ ਇਹ ਤਖਤੀਆਂ ਲਗਵਾ ਦਿੱਤੀਆਂ ਕਿ ਜੇ ਕੋਈ ਨਸ਼ਾ ਵੇਚਦਾ ਪਾਇਆ ਗਿਆ ਤਾਂ ਨਾ ਹੀ ਪੰਚਾਇਤ ਅਤੇ ਨਾ ਹੀ ਕੋਈ ਪਿੰਡ ਵਾਲਾ ਉਸ ਦਾ ਸਾਥ ਦੇਵੇਗਾ। ਇਹ ਕਿਸੇ ਇੱਕ ਪਿੰਡ ਦੀ ਕਹਾਣੀ ਨਹੀਂ ਹੈ, ਸਗੋਂ ਦੋ ਹਜ਼ਾਰ ਚਾਰ ਸੌ ਉਨਤਾਲੀ ਪਿੰਡ ਮਿਸ਼ਨ ਨਿਸ਼ਚੈ ਦਾ ਹਿੱਸਾ ਬਣ ਚੁੱਕੇ ਨੇ। ਹੁਣ ਕਿਸੇ ਵੀ ਨਸ਼ਾ ਤਸਕਰ ਦੇ ਬਾਰੇ ਪਿੰਡ ਵਾਲੇ ਖੁਦ ਪੁਲਿਸ ਨੂੰ ਸੂਚਨਾ ਦਿੰਦੇ ਨੇ ਤੇ ਜੇਕਰ ਖਤਰਾ ਘੱਟ ਹੋਵੇ ਤਾਂ ਲੋਕ ਖੁਦ ਹੀ ਤਸਕਰਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੰਦੇ ਨੇ, ਕਿਉਂਕਿ ਪੰਜਾਬ ਨੇ ਨਸ਼ਿਆਂ ਦੇ ਕਾਰਨ ਬੜਾ ਸੰਤਾਪ ਹੰਢਾਇਆ ਹੋਇਆ ਹੈ। ਪਰ ਹੁਣ ਹੋਰ ਨਹੀਂ, ਲੋਕਾਂ ਦੇ ਨਾਲ-ਨਾਲ ਮਸ਼ਹੂਰ ਗਾਇਕ, ਅਦਾਕਾਰ ਅਤੇ ਖਿਡਾਰੀ ਵੀ ਮਿਸ਼ਨ ਨਿਸ਼ਚੈ ਦਾ ਹਿੱਸਾ ਬਣ ਰਹੇ ਨੇ, ਜਿਸ ਨਾਲ ਵੀ ਹਜ਼ਾਰਾਂ ਲੋਕ ਇਸ ਮੁਹਿੰਮ ਦੇ ਨਾਲ ਜੁੜਨ ਲਈ ਪ੍ਰੇਰਿਤ ਹੋਏ ਨੇ। ਪੰਜਾਬ ਦੇ ਲੋਕਾਂ ਦੇ ਸਾਥ ਨਾਲ ਮਿਸ਼ਨ ਨਿਸ਼ਚੈ ਨੂੰ ਜੋ ਕਾਮਯਾਬੀ ਮਿਲ ਰਹੀ ਹੈ, ਉਹ ਹੁਣ ਸਾਫ਼ ਇਸ਼ਾਰੇ ਕਰ ਰਹੀ ਹੈ ਕਿ ਹੁਣ ਨਸ਼ਾ ਖਤਮ ਹੋਣ ਹੀ ਵਾਲਾ ਹੈ ਅਤੇ ਜਲਦੀ ਹੀ ਸਾਡਾ ਪੰਜਾਬ ਬਣੇਗਾ ਰੰਗਲਾ ਪੰਜਾਬ।
ਜਿਹੜੀ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਸੋਚ ਹੈ, ਇਹ ਸੁਨਹਿਰੀ ਅੱਖਰਾਂ ਦੇ ਵਿੱਚ ਇਤਿਹਾਸ ਦੇ ਵਿੱਚ ਲਿਖੀ ਜਾਊਗੀ। ਜਦੋਂ ਵੀ ਲੋਕ ਪੜ੍ਹਿਆ ਕਰਨਗੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਦੀ ਜੜ ਕਿਵੇਂ ਪੁੱਟੀ ਗਈ ਸੀ, ਤਾਂ ਉਹਦੇ ਵਿੱਚ ਸਭ ਤੋਂ ਵੱਡਾ ਸਾਥ ਜੋ ਪੰਜਾਬ ਪੁਲਿਸ ਦਾ ਲਿਖਿਆ ਹੋਊਗਾ, ਉਹ ਆਮ ਲੋਕਾਂ ਦਾ ਹੋਊਗਾ, ਆਮ ਜਨਤਾ ਦਾ, ਜਿਹੜੇ ਪੰਜਾਬ ਦੇ ਹਿੱਤੀ ਨੇ, ਜਿਹੜੇ ਪੰਜਾਬ ਦੀ ਇੱਕ ਕੋਹੜ ਚੋਂ ਪੰਜਾਬ ਨੂੰ ਕੱਢਣਾ ਚਾਹੁੰਦੇ ਨੇ, ਉਹਨਾਂ ਦੀ ਜਿਹੜੀ ਸੋਚ ਹੈ, ਉਹ ਸੋਚ ਉਹ ਬਰਕਰਾਰ ਸੁਨਹਿਰੀ ਅੱਖਰਾਂ ਦੇ ਵਿੱਚ ਇਤਿਹਾਸ।